ਸਤਿਕਾਰਯੋਗ ਪੰਜਾਬੀਓ, ਕੱਲ੍ਹ ਮੈਂ ਪੰਜਾਬ ਦੇ ਰੈਵਨਿਊ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਦੀ ਸਟੇਟਮੈਂਟ ਸੁਣ ਰਿਹਾ ਸੀਗਾ। ਉਹਨਾਂ ਨੇ ਇੱਕ ਵੱਡਾ ਝੂਠ ਬੋਲਣ ਦਾ ਕੰਮ ਕੱਲ੍ਹ ਕੀਤਾ ਹੈਗਾ ਔਰ ਪੰਜਾਬੀਆਂ ਨੂੰ ਗੁੰਮਰਾਹ ਕਰਨ ਦਾ ਕੰਮ ਕੀਤਾ। ਉਹ ਕਹਿ ਰਹੇ ਸੀ ਕਿ ਜੀ ਸਾਨੂੰ ਅੱਧਾ ਘੰਟਾ ਧੁੱਪ 'ਚ ਖੜ੍ਹੇ ਹੋ ਕੇ ਪ੍ਰਧਾਨ ਮੰਤਰੀ ਜੀ ਦਾ ਇੰਤਜ਼ਾਰ ਕਰਨਾ ਪਿਆ। ਔਰ ਦੂਜੀ ਗੱਲ ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਜੀ ਨੇ ਕਿਹਾ, "ਹਿੰਦੀ ਸਿੱਖੋ।" ਸੋ ਇਹ ਦੋਨੇ ਵੱਡੇ ਝੂਠ ਕੱਲ੍ਹ ਹਰਦੀਪ ਸਿੰਘ ਮੁੰਡੀਆਂ, ਜੋ ਕਿ ਪੰਜਾਬ ਸਰਕਾਰ ਦੇ ਮੰਤਰੀ ਨੇ, ਉਹਨਾਂ ਨੇ ਝੂਠ ਬੋਲਣ ਦਾ ਕੰਮ ਕੀਤਾ। ਮੈਂ ਉਸ ਜਗ੍ਹਾ ਦਾ ਗਵਾਹ ਹੈਗਾ, ਜਦੋਂ ਪ੍ਰਧਾਨ ਮੰਤਰੀ ਜੀ ਨੂੰ ਰਿਸੀਵ ਕਰਨਾ ਸੀ, ਜਿਸ ਟੋਲੀ ਦੇ ਵਿੱਚ ਹਰਦੀਪ ਸਿੰਘ ਮੁੰਡੀਆਂ ਸੀ, ਉਸ ਟੋਲੀ ਦੇ ਵਿੱਚ ਮੈਂ ਵੀ ਉੱਥੇ ਹਾਜ਼ਰ ਸੀ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਕੇਵਲ 5 ਤੋਂ 7 ਮਿੰਟ ਦੇ ਅੰਦਰ ਪ੍ਰਧਾਨ ਮੰਤਰੀ ਜੀ ਜਦੋਂ ਹੈਲੀਕਾਪਟਰ ਤੋਂ ਉਤਰੇ ਹੈ ਔਰ ਉਤਰ ਕੇ ਉਹਨਾਂ ਦਾ ਜਿਹੜਾ ਸਵਾਗਤ ਕੀਤਾ ਗਿਆ, ਉਹ ਸਾਰੀ ਪ੍ਰਕਿਰਿਆ ਨੂੰ ਪੂਰਨ ਕਰ ਲਿਆ ਗਿਆ। ਜਦੋਂ ਪ੍ਰਧਾਨ ਮੰਤਰੀ ਜੀ ਦਾ ਹੈਲੀਕਾਪਟਰ ਲੈਂਡ ਕੀਤਾ, ਸਾਨੂੰ ਉਸ ਤੋਂ ਬਾਅਦ ਉੱਥੇ ਲਿਜਾ ਕੇ ਲਾਈਨ ਅਪ ਕੀਤਾ ਗਿਆ ਔਰ ਉਹ ਤੋਂ ਬਾਅਦ ਉਹ ਸਾਨੂੰ ਸਭ ਨੂੰ ਮਿਲਦੇ ਹੋਏ ਆਪਣੇ ਅਗਲੇ ਪ੍ਰੋਗਰਾਮ ਦੇ ਵੱਲ ਵਧ ਗਏ। ਸੋ ਕਿੱਡਾ ਵੱਡਾ ਝੂਠ ਹਰਦੀਪ ਸਿੰਘ ਮੁੰਡੀਆਂ, ਜਿਹੜੇ ਕਿ ਪੰਜਾਬ ਸਰਕਾਰ ਦੇ ਇੱਕ ਜ਼ਿੰਮੇਵਾਰ ਮੰਤਰੀ ਹੈ, ਉਹਨਾਂ ਨੇ ਝੂਠ ਬੋਲ ਕੇ ਪੰਜਾਬੀਆਂ ਦੇ, ਸਾਰੇ ਪੰਜਾਬੀਆਂ ਨੂੰ ਗੁੰਮਰਾਹ ਕਰਨ ਦਾ ਕੰਮ ਕੀਤਾ ਹੈਗਾ। ਐਸਾ ਕੁਝ ਵੀ ਨਹੀਂ ਹੈ ਕਿ ਉੱਥੇ ਧੁੱਪ ਦੇ ਵਿੱਚ ਅੱਧਾ ਘੰਟਾ ਕਿਸੇ ਨੂੰ ਖੜ੍ਹ ਕੇ ਇੰਤਜ਼ਾਰ ਕਰਨਾ ਪਿਆ। ਉੱਥੇ ਉਸ ਟੀਮ ਦੇ ਵਿੱਚ, ਸਵਾਗਤ ਕਰਨ ਵਾਲੀ ਟੀਮ ਦੇ ਵਿੱਚ ਗਵਰਨਰ ਸਾਹਿਬ ਵੀ ਹਾਜ਼ਰ ਸੀ, ਇਹਨਾਂ ਦੇ ਦੂਸਰੇ ਮੰਤਰੀ ਖੁੱਡੀਆਂ ਸਾਹਿਬ ਵੀ ਹਾਜ਼ਰ ਸੀ, ਇਹ ਆਪ ਹਾਜ਼ਰ ਸੀ ਔਰ ਪੰਜਾਬ ਦੇ ਹੋਰ ਅਫਸਰ ਸਾਹਿਬਾਨ, ਡੀਜੀਪੀ ਸਾਹਿਬ ਵੀ ਹਾਜ਼ਰ ਸੀ। ਸੋ ਇਹ ਇੱਕ ਵੱਡਾ ਝੂਠ ਬੋਲਣ ਦਾ ਕੰਮ ਇਹ ਹਰਦੀਪ ਸਿੰਘ ਮੁੰਡੀਆਂ ਨੇ ਕੀਤਾ, ਪਹਿਲਾ ਝੂਠ। ਦੂਜਾ ਝੂਠ ਜਿਹੜਾ ਉਹ ਬੋਲ ਰਹੇ ਸੀਗੇ ਕਿ ਉਹਨਾਂ ਨੇ ਕਿਹਾ ਕਿ ਹਿੰਦੀ ਸਿੱਖੋ, ਫਿਰ ਉਹ ਰੋਣ ਦਾ ਡਰਾਮਾ ਕਰਨ, ਮਗਰਮੱਛ ਵਾਲੇ ਹੰਝੂ ਬਹਾਉਣ ਦਾ ਕੰਮ ਵੀ ਮੀਡੀਆ ਦੇ ਅੱਗੇ ਕਰ ਰਹੇ ਸੀਗੇ। ਐਸੀ ਲਾਈਨ ਪ੍ਰਧਾਨ ਮੰਤਰੀ ਕਦੇ ਵੀ ਬੋਲ ਨਹੀਂ ਸਕਦੇ ਕਿ ਹਿੰਦੀ ਸਿੱਖੋ। ਮੁੰਡੀਆਂ ਸਾਹਿਬ, ਤੁਸੀਂ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਕੰਮ ਕਰਦੇ ਹੋ। ਜਿਸ ਈਸ਼ਟ ਨੂੰ ਵੀ ਤੁਸੀਂ, ਜਿਸ ਪਰਮਾਤਮਾ ਨੂੰ, ਜਿਸ ਵਾਹਿਗੁਰੂ ਨੂੰ ਮੰਨਦੇ ਹੋ, ਉਹਨਾਂ ਵੱਲ ਹੱਥ ਕਰਕੇ ਇਹ ਗੱਲ ਕਹੋ ਕਿ ਤੁਹਾਨੂੰ ਅੱਧਾ ਘੰਟਾ ਖੜ੍ਹ ਕੇ ਇੰਤਜ਼ਾਰ ਕਰਨਾ ਪਿਆ ਧੁੱਪ 'ਚ, ਜਾਂ ਤੁਹਾਨੂੰ ਉਹਨਾਂ ਨੇ ਇਹ ਲਾਈਨ ਕਹੀ ਕਿ ਹਿੰਦੀ ਸਿੱਖੋ। ਕਿੱਡੀ ਵੱਡਾ ਝੂਠ ਬੋਲ ਕੇ ਤੁਸੀਂ ਪੰਜਾਬੀਆਂ ਨੂੰ ਗੁੰਮਰਾਹ ਕਰਨ ਦਾ ਕੰਮ ਕਰ ਰਹੇ ਹੋ। ਤੁਸੀਂ ਆਪਣੀ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਹੋ। ਤੁਹਾਡੇ ਮੁੱਖ ਮੰਤਰੀ ਹਸਪੀਟਲ ਦੇ ਅੰਦਰ ਪਏ ਨੇ। ਤੁਸੀਂ ਪੰਜਾਬੀਆਂ ਨੂੰ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਜ਼ਖਮਾਂ ਤੇ ਮੱਲ੍ਹਮ ਲਾਉਣ ਦਾ ਕੰਮ ਵੀ ਨਹੀਂ ਕਰ ਸਕੇ। ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਨਜ਼ਰ ਆ ਰਹੇ ਹੋ, ਕੇਵਲ ਇੱਕ ਵੱਡਾ ਆਡੰਬਰ ਰਚ ਕੇ ਕਿ ਜੀ ਇੰਨੇ ਹਜ਼ਾਰ ਕਰੋੜ ਰੁਪਈਆ ਪੰਜਾਬ ਨੂੰ ਦਿਓ। ਬਈ, ਤੁਹਾਡੇ ਕੋਲ 12,000 ਕਰੋੜ ਰੁਪਈਆ ਡਿਜ਼ਾਸਟਰ ਫੰਡ ਦਾ ਆਲਰੇਡੀ ਪਿਆ, ਉਹਦੇ ਵਿੱਚ ਕੁਝ ਹਿੱਸਾ ਤੁਸੀਂ ਵੀ ਪਾਣਾ ਹੈ। ਉਹ ਪਾ ਕੇ ਤੁਸੀਂ ਕਿਉਂ ਨਹੀਂ ਲੋਕਾਂ ਨੂੰ ਰਾਹਤ ਦਾ ਕੰਮ ਪੂਰਾ ਕਰਦੇ? ਔਰ ਇਸ ਤੋਂ ਇਲਾਵਾ 1600 ਕਰੋੜ ਦਾ ਪੈਕੇਜ ਉਹ ਦੇ ਕੇ ਵੀ ਗਏ ਨੇ ਔਰ ਇਹ ਵੀ ਨਾਲ ਗੱਲ ਕਹੀ ਗਈ ਹੈ ਕਿ ਹੋਰ ਜ਼ਰੂਰਤ ਹੋਈ ਤੇ ਹੋਰ ਵੀ ਦਿੱਤਾ ਜਾਊਗਾ। ਤੁਸੀਂ ਆਪਣੀ ਜ਼ਿੰਮੇਵਾਰੀਆਂ ਤੋਂ ਭੱਜੋ ਨਾ। ਪੰਜਾਬੀਆਂ ਦਾ ਜਿਹੜਾ ਨੁਕਸਾਨ ਹੋਇਆ, ਉਹਨੂੰ ਪੂਰਾ ਕਰਵਾਉਣ ਦਾ ਕੰਮ ਤੁਹਾਡੀ ਜ਼ਿੰਮੇਵਾਰੀ ਹੈ, ਕੇਵਲ ਰਾਜਨੀਤੀ ਨਾ ਕਰੋ। ਮੈਂ ਇੰਨੀ ਗੱਲ ਤੁਹਾਡੇ ਮਾਧਿਅਮ ਦੇ ਨਾਲ ਕਹਿਣਾ ਚਾਹੁੰਦਾ। ਸੋ ਇਸ ਗੱਲ ਨੂੰ ਪੰਜਾਬੀਓ ਚੰਗੀ ਤਰ੍ਹਾਂ ਸਮਝਣ ਦੀ ਲੋੜ ਹੈ ਕਿ ਇਹ ਝੂਠਿਆਂ ਦੀ ਸਰਕਾਰ ਹੈ, ਕੇਵਲ ਝੂਠ ਬੋਲਣ ਦਾ ਕੰਮ ਕਰਦੀ।